ਫਰੀਦਕੋਟ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਕਰਨ ਦੀ ਕੋਸ਼ਿਸ਼ ਸੀਸੀਟੀਵੀ ਸਾਹਮਣੇ ਆਈ ਹੈ। ਸੀਸੀਟੀਵੀ ਵਿੱਚ ਹਰ ਇੱਕ ਚੀਜ਼ ਕੈਦ ਹੋ ਗਈ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਹੋਰ ਵੱਡੀ ਘਟਨਾ, ਗੁਰਦੁਆਰਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਇਸ ਦੇ ਉੱਤੇ ਕੋਈ ਦੋ ਰਾਏ ਨਹੀਂ ਰਹਿ ਗਈ। ਹੁਣ ਦੁਬਾਰਾ ਇੱਕ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ। ਫਰੀਦਕੋਟ ਦੇ ਫਰੀਦ ਦਾ ਟਿੱਲਾ ਦੇ ਨਜ਼ਦੀਕ ਗੁਰਦੁਆਰਾ ਸਾਹਿਬ ਦੇ ਅੰਦਰ ਸਭ ਕੁਝ ਵਾਪਰਿਆ। ਦਰਅਸਲ ਗੁਰਦੁਆਰਾ ਸਾਹਿਬ ਦੇ ਬਾਹਰੋਂ ਵੀ ਸੀਸੀਟੀਵੀ ਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ। ਮੋਟਰਸਾਈਕਲ ਦੇ ਉੱਤੇ ਆਪਣੇ ਦੋ ਬੱਚਿਆਂ ਦੇ ਨਾਲ ਇੱਕ ਵਿਅਕਤੀ ਬਾਹਰ ਰੁਕਦਾ ਆ, ਭੱਜਦਾ ਹੋਇਆ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦਾ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਲਿਜਾ ਕੇ ਕੁਝ ਸਮਾਨ ਰੱਖ ਦਿੰਦਾ। ਦੱਸਿਆ ਜਾ ਰਿਹਾ ਕਿ ਇਹ ਬੇਅਦਬੀ ਕਰਨ ਦੀ ਮਨਸ਼ਾ ਦੇ ਨਾਲ ਗੁਰਦੁਆਰਾ ਸਾਹਿਬ ਦੇ ਅੰਦਰ ਆਇਆ ਸੀ, ਸਿਰ ਵੀ ਨਹੀਂ ਢਕਿਆ ਹੁੰਦਾ, ਉਸੇ ਤਰ੍ਹਾਂ ਭੱਜ ਕੇ ਤੇ ਅੰਦਰ ਵੜ ਜਾਂਦਾ। ਖੈਰ, ਇਹ ਤਸਵੀਰਾਂ ਜਿਹੜੀਆਂ ਸਾਫ਼ ਨਜ਼ਰ ਆ ਰਹੀਆਂ ਤੇ ਉਸ ਤੋਂ ਬਾਅਦ ਲੋਕ ਇਹਨੂੰ ਫੜ ਲੈਂਦੇ ਨੇ, ਨਿਹੰਗ ਸਿੰਘ ਇਸ ਨੂੰ ਫੜ ਲੈਂਦੇ ਨੇ ਔਰ ਇਸ ਦੇ ਨਾਲ ਜੰਮ ਕੇ ਕੁੱਟਮਾਰ ਕੀਤੀ ਜਾਂਦੀ ਹੈ। ਇਸ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ, ਇਸ ਨੂੰ ਫੜ ਲਿਆ ਜਾਂਦਾ ਹੈ ਔਰ ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਫਿਲਹਾਲ ਪੁਲਿਸ ਨੂੰ ਸੌਂਪ ਦਿੱਤਾ ਗਿਆ। ਪੁਲਿਸ ਨੇ ਇਸ ਨੂੰ ਹਿਰਾਸਤ ਵਿੱਚ ਲੈਣ ਤੋਂ ਬਾਅਦ ਸਾਫ਼ ਕਹਿ ਦਿੱਤਾ ਕਿ ਮੰਦਬੁੱਧੀ ਹੈ। ਹੈਰਾਨੀ ਦੀ ਗੱਲ ਹੈ, ਜਦੋਂ ਵੀ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ ਉਦੋਂ ਬੇਅਦਬੀ ਕਰਨ ਵਾਲਾ ਮੰਦਬੁੱਧੀ ਕਿਵੇਂ ਨਿਕਲ ਆਉਂਦਾ ਹੈ। ਅੱਜ ਤੱਕ ਜਿੰਨੀਆਂ ਬੇਅਦਬੀਆਂ ਹੋਈਆਂ, ਵੱਧ ਕਰਕੇ ਹਰ ਇੱਕ ਦੇ ਵਿੱਚ ਮੁਲਜ਼ਮ ਨੂੰ ਮੰਦਬੁੱਧੀ ਕਰਾਰ ਦੇ ਦਿੱਤਾ ਗਿਆ। ਮੰਦਬੁੱਧੀ ਆਪਣੇ ਪਰਿਵਾਰਕ ਮੈਂਬਰਾਂ ਦੇ ਮੱਥਿਆਂ 'ਚ ਜਾ ਕੇ ਕਿਉਂ ਨਹੀਂ ਵੱਜਦੇ, ਆਪਣੇ ਮਾਪਿਆਂ ਦੇ, ਆਪਣੇ ਸਾਕ ਸੰਬੰਧੀਆਂ ਦੇ ਜਾ ਕੇ ਕਿਉਂ ਨਹੀਂ ਮਾਰਦੇ, ਗੁਰਦੁਆਰਿਆਂ ਦੇ ਵਿੱਚ ਵੜ ਕੇ ਕਿਉਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਇਹ ਹੈਰਾਨੀਜਨਕ ਆ। ਖੈਰ, ਬਾਹਰੋਂ ਮੋਟਰਸਾਈਕਲ ਦੇ ਉੱਤੇ ਆਇਆ ਇੱਕ ਵਿਅਕਤੀ, ਉਸ ਨੂੰ ਮੰਦਬੁੱਧੀ ਕਿਹਾ ਜਾ ਰਿਹਾ ਹੈ, ਮੋਟਰਸਾਈਕਲ ਚਲਾ ਰਿਹਾ ਹੈ, ਉਸ ਦੇ ਕੋਲ ਸੁਭਾਵਿਕ ਤੌਰ ਤੇ ਲਾਇਸੈਂਸ ਵੀ ਹੋ ਸਕਦਾ ਆ, ਤੇ ਫਿਰ ਮੰਦਬੁੱਧੀ ਨੂੰ ਇਸ ਤਰ੍ਹਾਂ ਸ਼ਰੇਆਮ ਕਿਉਂ ਬਾਹਰ ਘੁੰਮਣ ਦਿੱਤਾ ਜਾ ਰਿਹਾ? ਮੰਦਬੁੱਧੀ ਜੇ ਹੈਗਾ ਆ, ਖੈਰ ਮੋਟਰਸਾਈਕਲ ਤੇ ਆਇਆ, ਅੰਦਰ ਦੌੜਦਾ ਗਿਆ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਉਸ ਨੂੰ ਕਾਬੂ ਵੀ ਕੀਤਾ ਗਿਆ, ਨਿਹੰਗ ਸਿੰਘ ਵੀ ਆਉਂਦੇ ਨੇ ਅਤੇ ਉਸ ਦੇ ਨਾਲ ਕੁੱਟਮਾਰ ਫਿਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਪੁਲਿਸ ਨੂੰ ਸੌਂਪ ਦਿੱਤਾ ਜਾਂਦਾ ਤੇ ਪੁਲਿਸ ਜਿਹੜੀ ਹੈ ਉਹ ਉਸ ਤੋਂ ਬਾਅਦ ਇਹ ਕਰਾਰ ਦੇ ਦਿੰਦੀ ਹੈ ਕਿ ਮੰਦਬੁੱਧੀ ਹੈ ਮੁਲਜ਼ਮ ਤੇ ਅਗਲੀ ਜਾਂਚ ਤੋਂ ਬਾਅਦ ਸਭ ਪਤਾ ਲੱਗੇਗਾ। ਗੁਰਦੁਆਰਾ ਸਾਹਿਬ ਦੇ ਵਿੱਚ ਸਾਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ ਹੈ ਔਰ ਇਸ ਦੇ ਉੱਤੇ ਜਾਂਚ ਦੀ ਮੰਗ ਹੋ ਰਹੀ ਹੈ। ਪਰ ਜੋ ਚਾਹੀਦਾ ਹੈ, ਜੋ ਅਸਲੀਅਤ ਵਿੱਚ ਚਾਹੀਦਾ ਆ, ਉਹ ਹੈ ਗੁਰਦੁਆਰਿਆਂ ਦੇ ਅੰਦਰ ਤਾਇਨਾਤੀ ਵਧਾਉਣ ਦਾ। ਜੇ ਇਸੇ ਤਰ੍ਹਾਂ ਦੇ ਹਾਲਾਤ ਵੱਧਦੇ ਰਹੇ ਤਾਂ ਆਏ ਦਿਨ ਇੱਦਾਂ ਦੀਆਂ ਘਟਨਾਵਾਂ ਵਾਪਰੀਆਂ ਨੇ। ਇੱਕ ਦਿਨ ਇੱਦਾਂ ਦਾ ਆਊਗਾ ਜਦੋਂ ਗੁਰਦੁਆਰਿਆਂ ਦੇ ਵਿੱਚ ਕੋਈ ਵੀ ਸੁਰੱਖਿਅਤ ਨਹੀਂ ਰਹੂਗਾ, ਗੁਰਦੁਆਰੇ ਵਰਗੇ ਪਾਵਨ ਅਸਥਾਨ ਸੁਰੱਖਿਅਤ ਨਹੀਂ ਰਹਿਣਗੇ, ਜਿਸ ਵਾਸਤੇ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੁਝ ਕਰਨਾ ਚਾਹੀਦਾ ਹੈ। ਪਰ ਹੈਰਾਨੀ ਦੀ ਗੱਲ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਅੱਖਾਂ ਮੀਚ ਕੇ ਬੈਠੀ ਹੈ। ਸਿਰਫ ਉਸ ਵੇਲੇ ਜਦੋਂ ਅਕਾਲੀ ਦਲ ਦੇ ਹੱਕ ਦੇ ਵਿੱਚ ਕੋਈ ਪ੍ਰਚਾਰ ਕਰਨਾ ਹੁੰਦਾ ਤੇ ਵਿਰੋਧੀਆਂ ਨੂੰ ਰਗੜਨਾ ਹੁੰਦਾ, ਉਸ ਵੇਲੇ ਬੇਅਦਬੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਯਾਦ ਆ ਜਾਂਦੀਆਂ ਨੇ। ਉਦੋਂ ਹਰ ਵਾਰ ਅੱਗੇ ਖੜ੍ਹ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਿਆਨ ਦੇ ਦਿੰਦੀ ਹੈ, ਪ੍ਰਧਾਨ ਧਾਮੀ ਬਿਆਨ ਦੇ ਦਿੰਦੇ ਨੇ ਕਿ ਬੇਅਦਬੀ ਕੀਤੀ ਗਈ ਹੈ, ਇਸ ਸਰਕਾਰ ਦੀ ਹੋਂਦ ਦੇ ਵਿੱਚ ਕੀਤੀ ਗਈ ਹੈ, ਕਾਨੂੰਨੀ ਦੇਖ ਰੇਖ 'ਚ ਕੀਤੀ ਗਈ ਹੈ। ਪਰ ਅੱਜ ਤੱਕ ਇਹ ਨਹੀਂ ਕੀਤਾ ਗਿਆ ਕਿ ਐਸਜੀਪੀਸੀ ਦੇ ਵੱਲੋਂ ਕੋਈ ਐਕਸ਼ਨ ਲਿਆ ਜਾਵੇ, ਤਾਇਨਾਤੀ ਵਧਾਈ ਜਾਵੇ, ਕੋਈ ਡਿਊਟੀਆਂ ਵੱਧ ਕਰਕੇ ਲਗਾਈਆਂ ਜਾਣ, ਜਾਂ ਫਿਰ ਇਸ ਵਿਵਾਦ ਉੱਤੇ ਖੜ੍ਹ ਕੇ ਕੋਈ ਐਸਜੀਪੀਸੀ ਵਾਲੇ ਨੇ ਕੋਈ ਐਕਸ਼ਨ ਕੀਤਾ ਹੋਵੇ, ਐਸਜੀਪੀਸੀ ਆਗੂ ਨੇ ਕੋਈ ਐਕਸ਼ਨ ਕੀਤਾ ਹੋਵੇ। ਹੈਰਾਨੀ ਦੀ ਗੱਲ ਹੈ। ਖੈਰ, ਐਸਜੀਪੀਸੀ ਦੇ ਆਗੂ ਸ਼ਾਇਦ ਸਿਆਸੀ ਬਿਆਨ ਦੇਣ ਤੱਕ ਹੀ ਰਹਿਣਾ ਪਸੰਦ ਕਰਦੇ ਨੇ, ਪਰ ਦੂਜੇ ਪਾਸੇ ਇਹੋ ਜਿਹੀਆਂ ਗਤੀਵਿਧੀਆਂ ਜਿਹੜੀਆਂ ਨੇ ਉਹ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਸਮਾਂ ਦੱਸੇਗਾ। ਫਿਲਹਾਲ ਇਹ ਮਾਮਲਾ ਫਰੀਦਕੋਟ ਦੇ ਫਰੀਦਕਾ ਟਿੱਲਾ ਦੇ ਲਾਗੇ ਵਾਪਰਿਆ ਔਰ ਨਾਲ ਦੀ ਨਾਲ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਕੀ ਕੁਝ ਕਿਹਾ ਗਿਆ, ਆਓ ਸੁਣ ਲੈਂਦੇ ਹਾਂ।
ਇਹ ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ। ਬਾਹਰੋਂ ਭੱਜ ਕੇ ਅੰਦਰ ਆਇਆ, ਫਿਰ ਉਹ ਸੇਵਾਦਾਰਾਂ ਨੇ ਫੜ ਲਿਆ ਹੈਗਾ।
ਕੀ ਵਜ੍ਹਾ ਕੀ ਸੀ, ਕਿਉਂ ਫੜਿਆ ਗਿਆ ਜੀ?
ਇਹਨੇ ਜੀ ਉਹ ਜਿਹੜੀ ਆ ਪੂਰੀ ਮਰਿਆਦਾ ਨਹੀਂ ਕੀਤੀ, ਦਿਮਾਗੀ ਤੌਰ ਤੇ ਠੀਕ ਨਹੀਂ ਹੈਗਾ ਜੀ। ਤੇ ਇਹਦਾ ਪਰਿਵਾਰ ਹੈਗਾ ਭੁੱਲੂ ਵਾਲੇ ਪਿੰਡ ਚ ਰਹਿੰਦਾ, ਮਲਕੀਤ ਸਿੰਘ ਦਾ ਨਾਮ ਹੈ। ਬਾਕੀ ਅਜੇ ਵੈਰੀਫਾਈ ਕਰਦੇ ਹਾਂ ਜੀ।
ਤੇ ਹੁਣ ਅਗਲੀ ਕਾਰਵਾਈ ਕੀ?
ਅਗਲੀ ਕਾਰਵਾਈ ਜੇ ਇੰਟੈਂਸ਼ਨਲੀ ਕੋਈ ਤਾਂ ਕਾਰਵਾਈ ਹੋ ਜਾਊ ਜੀ। ਸੇਵਾਦਾਰਾਂ ਨਾਲ ਗੱਲ ਕਰਦੇ ਹਾਂ, ਇੱਧਰੋਂ ਫ੍ਰੀ ਹੋ ਜਾਈਏ ਬਸ।
Subscribe to One India channel and never miss an update.